ਸਤਲੁਜ ਦੀ ਮਾਰ ਪੰਜਾਬ ਦੇ ਕਈ ਇਲਾਕਿਆਂ ਨੂੰ ਪਈ ਹੈਗੀ ਹੈ। ਲਗਾਤਾਰ ਤਸਵੀਰਾਂ ਦਿਖਾ ਰਹੇ ਹੈਗੇ ਆ ਵੱਖ-ਵੱਖ ਥਾਵਾਂ ਦੀਆਂ। ਫਿਰੋਜ਼ਪੁਰ ਦੇ ਐਸਐਮਐਸਸੀ ਪਿੰਡ ਦੇ ਵਿੱਚ ਮੌਜੂਦ ਹੈਗੇ ਆ। ਪਹਿਲੇ ਤੁਹਾਨੂੰ ਪਾਣੀ ਦੇ ਹਾਲਾਤ ਦਿਖਾ ਦੇਣਾ ਚਾਹੁੰਦੇ ਹਾਂ ਕਿ ਸਤਲੁਜ ਦੀ ਮਾਰ ਕਿੰਨੀ ਪਈ ਆ। ਪਿੱਛੇ ਪਾਣੀ ਹੀ ਪਾਣੀ ਜਿਹੜਾ ਉਹ ਨਜ਼ਰ ਆਉਂਦਾ ਹੈਗਾ ਔਰ ਇਸ ਪਾਸੇ ਤੁਹਾਨੂੰ ਇੱਕ ਤਸਵੀਰ ਦਿਖਾਵਾਂਗੇ ਜਿਹੜੀ ਦਿਖਾਣੀ ਬਣਦੀ ਹੈਗੀ ਹੈ ਕਿ ਅੱਜ ਜਦੋਂ ਇਦਾਂ ਦੇ ਹਾਲਾਤ ਬਣੇ ਹੈਗੇ ਆ, ਇਦਾਂ ਦੀ ਮੁਸੀਬਤ ਆਈ ਹੈਗੀ ਹੈ, ਫਸਲਾਂ ਜਿੱਥੇ ਖਰਾਬ ਹੋ ਗਈਆਂ ਨੇ ਕਿਸਾਨਾਂ ਦੀਆਂ, ਜਿੱਥੇ ਘਰ ਕਈ ਤਬਾਹ ਹੋ ਗਏ ਆ, ਘਰ ਡਿੱਗ ਗਏ ਹੈਗੇ ਆ, ਕਈ ਘਰਾਂ ਤੋਂ ਬਾਹਰ ਆ ਕੇ ਉੱਪਰਲੀ ਥਾਵਾਂ ਤੇ ਬੈਠੇ ਹੋਏ ਆ, ਤਾਂ ਉਹਨਾਂ ਦੀ ਮਦਦ ਕਰਨ ਦੇ ਲਈ ਮੁਸਲਿਮ ਭਾਈਚਾਰਾ, ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ, ਸਾਰਾ ਭਾਈਚਾਰਾ ਅੱਜ ਇਕੱਠੇ ਹੋ ਕੇ ਮਦਦ ਕਰ ਰਿਹਾ ਹੈਗਾ। ਇਹ ਹਾਲਾਤ ਦੋ ਹਜ਼ਾਰ ਤੇਈ ਦੇ ਵਿੱਚ ਵੀ ਬਣੇ ਸੀ ਤਾਂ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਬਣੇ ਹੈਗੇ ਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇੱਥੇ ਦੂਰੋਂ ਦੂਰੋਂ ਪਹੁੰਚ ਰਹੇ ਆ, ਰਾਸ਼ਨ ਲੈ ਕੇ ਆ ਰਹੇ ਹੈਗੇ ਆ ਔਰ ਰਾਸ਼ਨ ਉਹਨਾਂ ਲੋਕਾਂ ਤੱਕ ਪਹੁੰਚਾ ਰਹੇ ਆ ਜਿਨ੍ਹਾਂ ਨੂੰ ਲੋੜ ਹੈਗੀ ਹੈ। ਗੱਲਬਾਤ ਕਰਦੇ ਹੈਗੇ ਆ, ਸਾਡੇ ਨਾਲ ਇੱਥੇ ਮੁਸਲਿਮ ਭਾਈਚਾਰਾ ਵੀ ਇੱਥੇ ਪਹੁੰਚਿਆ। ਕਿੱਥੋਂ ਆਏ ਹੈਗੇ ਆ? ਕੀ ਨਾਮ ਹੈ ਜੀ ਤੁਹਾਡਾ?
मुस्तकीम जी।
ਕਿੱਥੋਂ ਆਏ ਹੈਗੇ ਹੋ?
हम आए हैं जिला शामली कैराना से।
ਕਿਹੋ ਜਿਹੇ ਹਾਲਾਤ ਹੈਗੇ ਆ ਇੱਥੇ?
हालात तो बहुत ख़राब है जी यहाँ पे, बहुत ज़्यादा ख़राब है।
ਹੂੰ ਕੀ ਲੈ ਕੇ ਆਏ ਹੈਗੇ ਸੀ?
हम तो सामग्री लाए हैं, सामान।
ਹੂੰ ਮਨ ਦੇ ਵਿੱਚ ਕੀ ਆਇਆ ਕਿ ਮੈਂ ਸਾਨੂੰ ਜਾਣਾ ਚਾਹੀਦਾ ਹੈਗਾ, ਲੈ ਕੇ ਆਉਣਾ ਚਾਹੀਦਾ, ਇੱਥੇ ਇੱਥੇ ਆ ਕੇ ਦੇਣਾ ਚਾਹੀਦੇ ਹੈਗੇ, ਮਦਦ ਕਰਨੀ ਚਾਹੀਦੀ?
देना चाहिए बहुत। हम तो ये बोल रहे हैं जो पीछे है ना सबको ही पहुंचाना चाहिए, ज़रूरत बहुत ज़्यादा है यहाँ पे।
ਹੂੰ
मकान नहीं रहे, देखो इधर सारा पानी पानी है जहाँ तक नज़र मारते हैं।
ਹੂੰ
बाढ़ तो हमारे उधर भी आई है, बाकी वहाँ पे कंट्रोल में है।
ਹੂੰ ਹੂੰ
फसल का नुकसान है, कोई वैसे नुकसान नहीं है।
ਹੂੰ
यहाँ तो जान माल का सभी नुकसान है यहाँ पे। तो जितनी मदद हो सके सब करे भाईचारे के उससे, कोई सिख या मुसलमान हिंदू मुसलमान के सिर नहीं, भाईचारे के उससे।
ਹੂੰ ਹੂੰ ਭਾਈਚਾਰਾ ਤਾਂ ਬਿਲਕੁਲ ਬੜੀ ਵੱਡੀ ਗੱਲ ਕਹੀ ਹੈਗੀ ਹੈ। ਕਿੱਥੋਂ ਆਏ ਹੋ? ਕਿਹੜੇ ਕਿਹੜੇ ਇਲਾਕੇ 'ਚ ਹੋ ਕੇ ਆਏ ਹੈਗੇ ਹੋ? ਕਿਹੜੇ ਕਿਹੜੇ ਇਲਾਕੇ 'ਚ ਹੋ ਕੇ ਆਏ ਹੋ? ਹੂੰ
यहाँ से हम आए हैं ludhiana से।
ਹੂੰ
ludhiana से जहाँ पे मदरसा है ना, उन लोगों ने यहाँ पे लिस्ट बनाई, वहाँ पे भेजे हमें जी।
ਹੂੰ ਵਾਹ, ਇੱਥੇ ਭੇਜਿਆ ਹੈਗਾ। ਤਾਂ ਬਿਲਕੁਲ ਬਾਈ ਜੀ, ਕੀ ਹਾਲਾਤ ਕੀ ਹੈਗੇ ਆ ਇਹਨਾਂ ਪਿੰਡਾਂ ਦੇ?
ਇਹਨਾਂ ਪਿੰਡਾਂ ਦੇ ਜੀ ਤੁਸੀਂ ਕੈਮਰਾਮੈਨ ਨੂੰ ਕਹੂੰਗਾ ਮੈਂ ਵੀ ਇੱਧਰ ਵਿਖਾਓ, ਮਤਲਬ ਕਿ ਸਾਰੀਆਂ ਫਸਲਾਂ ਬਿਲਕੁਲ ਬਰਬਾਦ ਹੋ ਚੁੱਕੀਆਂ ਨੇ, ਖਤਮ ਹੋ ਚੁੱਕੀਆਂ ਨੇ ਫਸਲਾਂ।
ਹੂੰ ਹੂੰ
ਤੇ ਮਨ ਦੇ ਵਿੱਚ ਬੜਾ ਦੁੱਖ ਆ, ਇੱਕ ਬੰਨੇ ਸ਼ਾਂਤੀ ਖੁਸ਼ੀ ਵੀ ਆ ਵੀ ਸਾਡਾ ਮੁਸਲਮਾਨ ਭਾਈਚਾਰਾ, ਸਾਡੇ ਵੀਰ, ਇਹਨਾਂ ਦੇ ਮਨ ਦੇ ਵਿੱਚ ਕੋਈ ਦੁੱਖ ਆਇਆ ਤੇ ਸਾਡੇ ਵਾਸਤੇ ਖੜੇ ਆ, ਮਤਲਬ ਸਾਡੇ ਵਾਸਤੇ ਕੋਈ ਸਮੱਗਰੀ ਲੈ ਕੇ ਆਏ ਨੇ। ਮਤਲਬ ਇਹਨਾਂ ਦਾ ਬੜਾ ਬਹੁਤ ਬਹੁਤ ਧੰਨਵਾਦ। ਪੰਜਾਬ, ਅੱਧਾ ਪੰਜਾਬ ਤਕਰੀਬਨ ਪਾਣੀ ਨਾਲ ਘਿਰਿਆ ਹੋਇਆ ਹੈ ਤੇ ਪੰਜਾਬ ਦੀ ਬਾਂਹ ਪੰਜਾਬੀਆਂ ਨੇ ਹੀ ਫੜੀ ਆ। ਕੋਈ ਸਰਕਾਰ ਦਾ ਕੋਈ ਨੁਮਾਇੰਦਾ ਇੱਥੇ ਸਾਡੇ ਤੱਕ ਨਹੀਂ ਪਹੁੰਚਿਆ ਅਜੇ ਤੱਕ।
ਇੱਕ ਤਸਵੀਰ ਨਜ਼ਰ ਆਈ ਇਸ ਵਾਰ ਕਿ ਪੰਜਾਬ ਪੰਜਾਬ ਦੇ ਨਾਲ ਖੜਿਆ, ਹਰ ਭਾਈਚਾਰਾ ਨਾਲ ਖੜਿਆ ਹੋਇਆ।
ਜੀ ਬਿਲਕੁਲ ਬਿਲਕੁਲ ਜੀ,
ਬੰਨ ਮਾਰ ਦਿੱਤੇ, ਮ- ਉਹ ਬੰਨ ਜਿਹੜੇ ਖਰਾਬ ਹੋਏ ਉਹਨੂੰ ਪੂਰਿਆ, ਜਿੱਥੇ ਅ, ਅ, ਕਮਜ਼ੋਰ ਸੀਗੇ ਉਹਨੂੰ ਮਜ਼ਬੂਤ ਕੀਤਾ।
ਬਿਲਕੁਲ ਜੀ ਬਿਲਕੁਲ। ਹਰੇਕ ਵੀਰ ਮਤਲਬ ਜੋ ਜਿੰਨੀ ਵੀ ਹੈਲਪ ਕਰ ਕਰ ਸਕਦਾ ਸੀ, ਸਾਰੇ ਵੀਰ ਮਤਲਬ ਪਹੁੰਚੇ ਆ, ਜਿੰਨਾ ਵੀ ਉਹਨਾਂ ਤੋਂ ਜ਼ੋਰ ਲੱਗਦਾ। ਜਿਵੇਂ ਹੁਣ ਆਹ ਵੀਰ ਤੁਸੀਂ ਵੇਖੋ, ਇੰਨੀ ਦੂਰ ਸ਼ਾਮਲੀ ਤੋਂ ਸਾਡੇ ਵਾਸਤੇ ਇੱਥੇ ਪਹੁੰਚੇ ਨੇ। ਤੇ ਕੁਝ ਕੁਝ ਕੁ ਸ਼ਰਾਰਤੀ ਅਨਸਰ ਇਹੋ ਜਿਹੇ ਆ ਜਿਹੜੇ ਇਸ ਟਾਈਮ ਦੇ ਵਿੱਚ ਵੀ ਮਤਲਬ ਭਾਈਚਾਰਕ ਗੱਲ ਕਰਦੇ ਨੇ, ਮਤਲਬ ਕਿ ਹਿੰਦੂ ਮੁਸਲਿਮ ਇੱਦਾਂ ਇੱਦਾਂ। ਮਤਲਬ ਅਸੀਂ ਸਾਰਿਆਂ ਅੱਗੇ ਇਹੋ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜੇ ਕੋਈ ਕਲਾਕਾਰ ਵੀਰ ਸਾਡੇ ਤੱਕ ਪਹੁੰਚ ਰਿਹਾ ਤੇ ਉਹਨੂੰ ਕਿਰਪਾ ਕਰਕੇ ਪਹੁੰਚਣ ਦਿਓ, ਸਾਡੇ ਵਾਸਤੇ ਕੁਝ ਲੈ ਕੇ ਆ ਰਿਹਾ ਹੈ। ਜੇ ਇਹ ਵੀਰ ਪਹੁੰਚ ਰਹੇ ਨੇ ਤੇ ਇਹ ਕਿਰਪਾ ਕਰਕੇ ਇਹਨਾਂ ਨੂੰ ਆਉਣ ਦਿਓ। ਇਸ ਦੁੱਖ ਦੀ ਘੜੀ ਦੇ ਵਿੱਚ ਇਹੋ ਜਿਹੇ ਸ਼ਰਾਰਤੀ ਅਨਸਰ ਇਹੋ ਜਿਹੇ ਕੋਈ ਸਵਾਲ ਮਤਲਬ ਕਿ ਕਲਾਕਾਰਾਂ ਨਾਲ ਜਾਂ ਸਾਡੇ ਨਾਲ ਇਹੋ ਜਿਹੇ ਸਵਾ- ਸਵਾਲ ਨਾ ਪੁੱਛਣ ਕਿਰਪਾ ਕਰਕੇ।
ਤਾਂ ਬਿਲਕੁਲ ਹਾਲਾਤ ਕਿੱਦਾਂ ਦੇ ਹੈਗੇ ਆ ਇਹਨਾਂ ਇਲਾਕਿਆਂ ਦੇ ਵਿੱਚ ਜਦੋਂ ਤੁਸੀਂ ਦੇਖਦੇ ਹੋ?
हालात बहुत बुरे हैं जी, फसल का, आदमी का बहुत नुकसान है जी।
ਹੂੰ ਹੂੰ
यहाँ पे बहुत ज़्यादा दिक्कत हो रही जी पानी की, मतलब राशन की भी, बच्चों की, डांगरों की बहुत बुरा नुकसान है सर यहाँ।
ਹੂੰ ਬੜੇ ਹਾਲਾਤ ਮਾੜੇ ਆ। ਹੂੰ, ਤਸਵੀਰ ਤੁਸੀਂ ਦੇਖਦੇ ਹੋ।
बहुत खराब है, बहुत खराब है हालात जी।
ਹੂੰ ਹੂੰ
हालात इतने खराब है, बच्चों की जगह बच्चे नहीं है, पशु की जगह पशु नहीं है, फसल बर्बाद होगी, लोग यहाँ बर्बाद हो गए।
ਹੂੰ
इससे बड़ा दुख और क्या होगा।
ਤਾਂ ਬਿਲਕੁਲ ਇਹ ਪਹੁੰਚੇ ਹੈਗੇ ਨੇ, ਇਹ ਰਸਦ ਲੈ ਕੇ ਆਏ ਹੈਗੇ ਆ, ਮਦਦ ਕਰ ਰਹੇ ਹੈਗੇ ਆ। ਔਰ ਇਹ ਤਸਵੀਰ ਹੈ ਪੰਜਾਬ ਦੀ, ਜਿੱਥੇ ਹਰ ਭਾਈਚਾਰਾ ਅੱਜ ਅ, ਜਿਹੜੇ ਲੋਕਾਂ ਨੂੰ ਸਤਲੁਜ ਦੀ ਮਾਰ ਪਈ ਹੈਗੀ ਹੈ ਉਹਨਾਂ ਨਾਲ ਖੜੇ ਹੋਏ ਨਜ਼ਰ ਆ ਰਹੇ ਹੈਗੇ ਆ। ਕੈਮਰਾ ਪਰਸਨ ਦੇ ਨਾਲ ਸਣੀ ਚੋਪੜਾ, jagbani ਟੀਵੀ, ਫਿਰੋਜ਼ਪੁਰ।